ਰੋਡ ਦੇ ਉੱਤੇ ਦੇਖੋ ਮੂਹਰੇ ਕੀ, ਇੱਧਰ ਕਣਕ ਨੂੰ ਅੱਗ ਲੱਗ ਗਈ ਕਿਸੇ ਦੇ। ਹੇ ਵਾਹਿਗੁਰੂ ਸੱਚਿਆ ਪਾਤਸ਼ਾਹ। ਖੜੀ ਕਣਕ ਨੂੰ ਆ ਲਾਗੇ ਫੈਕਟਰੀ ਆ ਮੈਨੂੰ ਲੱਗਦਾ, ਜਾਂ ਫੈਕਟਰੀ ਲੱਗ ਗਈ। ਕੋਈ ਟਰੈਕਟਰ, ਕੋਈ ਕੁਛ ਨਹੀਂ ਹੈਗਾ ਇੱਥੇ, ਸਿਰਫ ਇੱਕੋ ਹੀ ਟਰੈਕਟਰ ਲੱਗਾ ਤੇ ਇੱਧਰ ਵੀ ਸਾਰੀ ਕਣਕ ਖੜੀ ਆ। ਵਾਹ ਰੱਬਾ ਤੇਰਿਆ, ਕੀ ਕਹਿਰ ਢਾਈ ਜਾਂਦਾ ਯਾਰ। ਇੱਧਰ ਦੇਖੋ ਰੋਡ ਤੇ ਇੱਥੇ ਟ੍ਰੈਫਿਕ ਜਿਹੜਾ ਸਾਰੇ ਜਾਮ ਹੋਇਆ ਸੀ। ਆ ਦੇਖੋ ਹਵਾ ਵੀ, ਵਾਹਿਗੁਰੂ ਸੱਚਿਆ ਪਾਤਸ਼ਾਹ। ਐਡਾ ਓਏ ਉਹ ਬਾਈ ਵਾੜ ਦੇ ਯਾਰ ਵਿੱਚ ਭੈਣ ਚੋ ਟਰੈਕਟਰ। ਹਵਾ ਜ਼ਿਆਦਾ ਚੱਲਦੀ ਕਰਕੇ ਆ ਦੇਖੋ ਲਾਟਾਂ ਹੀ ਨਿਕਲਦੀਆਂ ਇੱਥੋਂ ਦੀਆਂ। ਮੇਰੇ ਹਿਸਾਬ ਨਾਲ ਜੇ ਹਵਾ ਘੁੰਮ ਗਈ ਪਰੇ ਨੂੰ ਵੀ ਜਾ ਸਕਦੀ ਆ। ਐਦਾਂ ਦੇ ਟਾਈਮ ਕੋਈ ਸਿਸਟਮ, ਕੋਈ ਫਾਇਰ ਬ੍ਰਿਗੇਡ, ਕੋਈ ਕੁਛ ਨਹੀਂ ਆਉਂਦਾ। ਦੇਖ ਲਓ, ਹੈਗਾ ਕੋਈ ਕੁਛ? ਵਾਹਿਗੁਰੂ ਸੱਚੇ ਪਾਤਸ਼ਾਹ। ਆ ਬਾਈ ਵੀ ਹੁਣ ਇੱਥੇ ਖੜਾ, ਉੱਥੇ ਪਰੇ ਗੇੜੇ ਲਾ ਦੇਵੇ ਯਾਰ। ਵਾਹਿਗੁਰੂ ਸੱਚਾ ਪਾਤਸ਼ਾਹ, ਹੁਣ ਇਹ ਹਵਾ ਨਾ ਚੇਂਜ ਹੋਵੇ। ਇੱਧਰ ਰੋਡ ਕਰਕੇ ਥੋੜਾ ਜਿਹਾ ਬਚਾਅ ਆ। ਆ ਦੇਖੋ ਗੱਡੀ ਵਿੱਚ ਕਿੱਥੇ ਲੈ ਗਿਆ ਭਾਈ ਕੱਢ ਕੇ। ਓ ਵਾਹਿਗੁਰੂ ਸੱਚਾ ਪਾਤਸ਼ਾਹ, ਐਨ ਤਬਾਹੀ ਮਚਾਤੀ। ਦੋ ਖੱਤੇ ਹੋਣੇ, 2 ਕਿੱਲਿਆਂ ਦੇ ਲਗਭਗ ਹੋਣਾ ਥਾਂ। ਸੋ ਸਾਰੇ ਕਿਸਾਨ ਭਰਾਵਾਂ ਨੂੰ ਵੀ ਇਹ ਬੇਨਤੀ ਆ, ਅਪੀਲ ਆ ਵੀ ਜੇ ਕਿਤੇ ਵੀ ਕੋਈ ਟੀ ਆਫ ਆ ਜਾਂ ਕੋਈ ਸੁੱਚ ਆ, ਉਹਦੇ ਥੱਲੇ ਹਨਾ ਐਨ ਪੱਧਰਾ ਕਰਕੇ ਰੱਖੋ। ਆ ਦੇਖੋ ਕੀ ਹਾਲਾਤ ਬਣੇ ਆ। ਆ ਜਿਹੜੇ ਹੁਣ ਵਿੱਚ ਵੜ ਗਏ ਜਿਹੜੇ ਆ ਧੂਏ ਦੇ, ਉਹ ਮੁੜ ਕੇ ਦਿਸਣਾ ਮੂਹਰੇ ਕੁਛ ਵੀ? ਕੋਈ ਵੀ ਹੈਪਨ ਹੋ ਸਕਦਾ। ਉਹ ਹਲੇ ਉਹ ਉਧਰ ਲੱਗੀ ਆ ਹਲੇ। ਜੇ ਉਹ ਹਵਾ ਉਧਰ ਨੂੰ ਹੋ ਗਈ ਤਾਂ ਉਹ ਸਾਰਾ ਏਰੀਆ ਖੜਾ ਮੂਹਰੇ ਤਕਰੀਬਨ। ਆ ਵੀ ਸੜਕ ਕਰਕੇ ਇੱਧਰ ਬਚਾਅ ਹੋ ਗਿਆ। ਹਲੇ ਉੱਥੇ ਲੱਗੀ ਅੱਗ। ਬੁੱਝ ਵੇ ਬਾਬਾ ਨਾਨਕਾ, ਮਿਹਰ ਹੀ ਰੱਖੀਂ ਵਿਚਾਰੇ। ਬਹੁਤ ਔਖਾ ਜਿਹੜੇ। ਉਹ ਉੱਥੋਂ ਅੱਗ ਲੱਗੀ ਮਿੱਤਰੋ, ਉਹ ਸੁੱਚ ਤੋਂ। ਉਧਰੋਂ ਐ ਨੂੰ ਹਵਾ ਚੱਲਦੀ ਸੀ ਤੇ ਇੱਧਰ ਨੂੰ ਦੌੜੀ ਸੀ। ਕੋਈ ਵੀ ਹੈਪਨ ਹੋ ਸਕਦਾ ਹੈ। ਦੇਖੋ, ਧੂੰਆਂ ਇਸ ਹਿਸਾਬ ਨਾਲ ਸੀਗਾ ਇੱਧਰ ਨੂੰ ਵੀ ਮਹਾਰਾਜ ਨੇ ਬਚਾਅ ਕਰਤਾ ਫੇਰ ਵੀ। ਸੜਕ ਕਰਕੇ ਇੱਧਰ ਗਾਹਾਂ ਹੈ ਨਹੀਂ ਸੀ, ਜੇ ਹਵਾ ਉਧਰ ਨੂੰ ਹੋ ਜਾਂਦੀ ਬਹੁਤ ਜ਼ਿਆਦਾ ਭਾਰਾ ਨੁਕਸਾਨ ਹੋ ਸਕਦਾ ਹੈ।
ਸਾਰੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਆ ਵੀ ਆਪਣੇ ਜਿੱਥੇ ਵੀ ਕੋਈ ਸੁੱਚ ਆ ਜਾਂ ਟੀ ਆਫ ਆ ਜਾਂ 24 ਘੰਟੇ ਦੀ ਕੋਈ ਵੀ ਲਾਈਨ ਲੰਘਦੀ, ਉਹਦੇ ਥੱਲੇ ਜ਼ਰੂਰ ਜ਼ਰੂਰ ਉਹਦੇ ਥੱਲੇ ਪੱਧਰਾ ਕਰਕੇ ਰੱਖੋ। ਆ ਦੇਖ ਲਓ, ਇੱਕ ਹੀ ਚੁਗਾੜਾ ਕਿਤੇ ਡਿੱਗਣ ਨਾਲ ਕਿੰਨਾ ਥਾਂ, ਮਿੰਟੋ ਮਿੰਟੀ ਹਵਾ ਚੱਲਦੀ ਆ, ਮੌਸਮ ਖਰਾਬ ਹੈ, ਕਿੱਥੇ ਰੋਕਦੀ ਮੁੜ ਕੇ ਅੱਗ। ਕਿੰਨਾ ਨੁਕਸਾਨ ਹੈ, ਕਿਹੜੇ ਭਰਾ ਦੀ ਵੀ ਆ, ਕਿੰਨਾ ਨੁਕਸਾਨ ਹੈ। ਇਹ ਆਪਣਾ ਪਿੰਡ ਹੈਗਾ ਇਹ ਬਿਰਕਾਂ, ਬਿਰਕਾਂ ਦੇ ਮਤਲਬ ਕਿ ਅੱਡੇ ਤੇ ਆ, ਫਗਵਾੜੇ ਨੀਅਰ ਫਗਵਾੜਾ, ਬਿਰਕਾਂ ਦਾ ਅੱਡਾ ਆ ਇਹ। ਆ ਇੱਧਰਲੇ ਪਾਸੇ ਆ ਜਾਂਦਾ ਮੌਲੀ। ਆ ਪਿੱਛੇ ਜਿਹੜਾ ਪਿੰਡ ਹੈ ਬਿਰਕਾਂ ਪਿੰਡ ਆ। ਬਚਾਅ ਹੋ ਗਿਆ, ਜੇ ਹਵਾ ਉਧਰ ਨੂੰ ਚੱਲ ਜਾਂਦੀ ਕਿਤੇ ਬਹੁਤ ਜ਼ਿਆਦਾ ਨੁਕਸਾਨ। ਮੂਹਰੇ ਸਾਰੇ ਹੀ ਆ ਦੇਖੋ ਕਣਕ ਏਰੀਏ, ਕਣਕ ਹੀ ਖੜੀ ਆ ਮੂਹਰੇ ਸਾਰੇ। ਵਾਹਿਗੁਰੂ ਬਾਬਾ ਮਿਹਰ ਹੀ ਰੱਖੀ ਸਾਰਿਆਂ ਤੇ। ਬਹੁਤ ਪੁੱਤਾਂ ਵਾਂਗੂ ਪਾਲ ਕੇ ਹੁਣ ਜੇ ਕਿਤੇ ਵੱਢਣ ਦਾ ਟਾਈਮ ਆਇਆ, ਪਰ ਹੁਣ ਇਹ ਆ ਵੀ ਹੁਣ ਉੱਦਾਂ ਬਿਜਲੀ ਵਾਲੇ ਵੀ ਜੇ ਲਾਈਟ ਛੱਡਣ ਜਾਂ ਨਾ ਛੱਡਣ, ਇਦਾਂ ਦੇ ਟਾਈਮ ਇਹ ਵੀ ਨਹੀਂ ਕੇਅਰ, ਕੋਈ ਸਿਸਟਮ ਨਹੀਂ, ਕੋਈ ਕੁਛ ਨਹੀਂ। ਦੇਖ ਲਓ ਕਦ ਉੱਥੋਂ ਅੱਗ ਤੁਰੀ ਹੋਊਗੀ ਤੇ ਕਦ ਦੀ ਇੱਥੇ ਆਈ, ਕੋਈ ਫਾਇਰ ਕਿਹੜੇ ਮੁੱਢ ਫਗਵਾੜਾ ਆ, ਹੈ ਹੀ ਨਹੀਂ ਕੋਈ ਵੀ ਜੁਗਾੜਮੈਂਟ ਕੁਛ ਵੀ। ਸੋ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿੰਨਾ ਵੱਧ ਤੋਂ ਵੱਧ ਬਚਾਅ ਹੋ ਸਕਦਾ ਆਪਣਾ ਬਚਾਅ ਕਰੋ। ਜੇ ਕੋਈ ਸੁੱਚ ਜਾਂ ਕੋਈ ਵੀ ਕੁਛ, ਕੋਈ ਟੀ ਆਫ ਚੁਗਾੜੇ ਕੱਢਦਾ ਜਾਂ ਕੋਈ ਲਾਈਟ ਚੱਲਦੀ ਆ, ਪਲੀਜ਼ ਜ਼ਰੂਰ ਜ਼ਰੂਰ ਉੱਥੇ ਥੱਲਿਓਂ ਪੱਧਰਾ ਕਰੋ। ਹੁਣ ਆਈ ਆ ਫਾਇਰ ਬ੍ਰਿਗੇਡ ਦੀ ਗੱਡੀ। ਹੁਣ ਆਈ ਆ ਗੱਡੀ ਫਾਇਰ ਬ੍ਰਿਗੇਡ ਦੀ। ਪਰ ਫੇਰ ਵੀ ਬਹੁਤ ਸ਼ੁਕਰ ਆ ਮਹਾਰਾਜ ਦਾ ਵੀ ਜਿਹੜੀ ਹਵਾ ਇੱਧਰ ਨੂੰ ਸੀਗੀ ਤੇ ਸੜਕ ਤੇ ਆ ਕੇ ਕੰਟਰੋਲ ਹੋ ਗਈ। ਫੇਰ ਵੀ 2, 2.25 ਖੱਤਿਆਂ ਦੇ ਲਗਭਗ ਏਰੀਆ ਖਰਾਬ ਹੋ ਗਿਆ, ਲੂਹ ਹੋ ਗਿਆ। ਵਾਹਿਗੁਰੂ ਮਿਹਰ ਹੀ ਰੱਖੇ ਸਾਰਿਆਂ ਤੇ, ਕਿਸੇ ਭਾਈ ਭਰਾ ਦਾ ਨਾ ਨੁਕਸਾਨ ਕੁਛ ਵੀ ਹੋਵੇ।